ਗ਼ਦਰ ਲਹਿਰ ਦੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਪਿੰਡ gujjarwal ਦੇ ਜਿਹੜੇ ਸਕੂਲ ਵਿੱਚ ਪੜ੍ਹੇ, ਉਸ ਦੀ ਹੋਂਦ ਹੁਣ ਖਤਰੇ ਵਿੱਚ ਹੈ। ਹੋ ਸਕਦਾ ਨੇੜ ਭਵਿੱਖ ਵਿੱਚ ਇਸ ਸਕੂਲ ਦਾ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ ਜਾਵੇ। ਅਜਿਹਾ ਸਾਡੇ ਸਾਰਿਆਂ ਦੀ ਅਣਗਹਿਲੀ ਕਰਕੇ ਹੋਏਗਾ। ਇਸੇ ਲਈ ਇਤਿਹਾਸ ਵੀ ਰੋਣਹਾਕਾ ਹੋਇਆ ਪਿਆ ਹੈ। ਇਹ ਸਿਰਫ ਇੱਕ ਸਕੂਲ ਨਹੀਂ, ਸਾਡੀ ਵਿਰਾਸਤ ਹੈ, ਸਾਡੀ ਸ਼ਾਨ ਅਤੇ ਮਾਣ ਹੈ। ਪਹਿਲਾਂ ਹੀ ਅਸੀਂ ਇਤਿਹਾਸ ਸਾਂਭਣ ਵਿੱਚ ਇੰਨੇ ਅਵੇਸਲੇ ਸਾਬਤ ਹੋਏ ਹਾਂ ਕਿ ਆਪਣੀਆਂ ਬੇਸ਼ਕੀਮਤੀ ਵਿਰਾਸਤੀ ਚੀਜ਼ਾਂ ਹੱਥੀਂ ਗਵਾ ਲਈਆਂ ਨੇ। ਸਦੀਆਂ ਛੱਡੋ, ਦਹਾਕਿਆਂ ਪੁਰਾਣੀਆਂ ਇਤਿਹਾਸਕ ਚੀਜ਼ਾਂ ਵੀ ਅਸੀਂ ਸਾਂਭਣ ਵਿੱਚ ਨਾਕਾਮ ਰਹੇ ਹਾਂ। ਪੰਜਾਬ ਸਰਕਾਰ ਪਹਿਲਾਂ ਹੀ ਇਸ ਸਕੂਲ ਨੂੰ ਅਸੁਰੱਖਿਅਤ ਐਲਾਨ ਚੁੱਕੀ ਹੈ। ਅਸੁਰੱਖਿਅਤ ਹੋਣ ਕਰਕੇ ਹੋਰਨਾਂ ਅਨੇਕਾਂ ਸਕੂਲਾਂ ਵਾਂਗ ਇਸ ਸਕੂਲ ਨੂੰ ਵੀ ਜਿੰਦੇ ਲਾ ਦਿੱਤੇ ਨੇ ਅਤੇ ਹੁਣ ਉਡੀਕ ਇਸ ਨੂੰ ਢਾਉਣ ਦੀ ਹੋ ਰਹੀ ਹੈ। ਅੱਜ ਤੋਂ ਕਰੀਬ 1.75 ਸਦੀਆਂ ਪਹਿਲਾਂ, ਜਾਣੀ ਕੋਈ 175 ਸਾਲ ਪਹਿਲਾਂ 1857 ਵਿੱਚ ਬਣੇ ਸਰਕਾਰੀ ਪ੍ਰਾਇਮਰੀ ਸਕੂਲ gujjarwal ਨੂੰ ਹੁਣ 169 ਸਾਲ ਮਗਰੋਂ ਜਿੰਦਰੇ ਵੱਜੇ ਨੇ। ਪੰਜਾਬ ਸਰਕਾਰ ਵੱਲੋਂ ਕਈ ਅਸੁਰੱਖਿਅਤ ਸਕੂਲਾਂ ਨੂੰ ਜਿੰਦੇ ਲਾਉਣ ਦੇ ਹੁਕਮਾਂ ਤਹਿਤ ਅਜਿਹਾ ਹੋਇਆ ਹੈ। ਇਹਨਾਂ ਹੁਕਮਾਂ ਦੀ ਮਾਰ ਹੇਠ gujjarwal ਦਾ ਇਹ ਸ਼ਾਨਾ ਮੱਤਾ ਇਤਿਹਾਸ ਸਾਂਭੀ ਬੈਠਾ ਸਕੂਲ ਵੀ ਆ ਗਿਆ। ਤੁਸੀਂ ਯਕੀਨ ਨਹੀਂ ਕਰਨਾ, ਇਸ ਸਕੂਲ ਵਿੱਚ ਅੱਜ ਤੋਂ 109 ਸਾਲ ਪਹਿਲਾਂ ਜਾਣੀ 1916 ਵਿੱਚ ਅੰਗਰੇਜ਼ੀ ਵੀ ਪੜ੍ਹਾਈ ਜਾਣ ਲੱਗੀ ਸੀ। ਸੋਚ ਕੇ ਦੇਖੋ, 100 ਵਰ੍ਹੇ ਪਹਿਲਾਂ ਜਦੋਂ ਦੇਸ਼ ਦੇ ਬਹੁਗਿਣਤੀ ਲੋਕਾਂ ਨੂੰ ਪੰਜਾਬੀ, ਹਿੰਦੀ, ਉਰਦੂ ਅਤੇ ਹੋਰ ਭਾਸ਼ਾਵਾਂ ਲਿਖਣੀਆਂ ਪੜ੍ਹਨੀਆਂ ਨਹੀਂ ਆਉਂਦੀਆਂ ਸਨ, ਉਦੋਂ gujjarwal ਦੇ ਸਕੂਲ ਵਿੱਚ ਅੰਗਰੇਜ਼ੀ ਪੜ੍ਹਾਈ ਜਾ ਰਹੀ ਸੀ। ਇਸ ਸਕੂਲ ਦੇ ਪੜ੍ਹੇ ਵਿਦਿਆਰਥੀ ਅੱਗੇ ਜਾ ਕੇ ਜ਼ਿੰਦਗੀ ਵਿੱਚ ਵਿਗਿਆਨੀ, ਸਿੱਖਿਆ ਸ਼ਾਸਤਰੀ, ਡਾਕਟਰ, ਇੰਜੀਨੀਅਰ, ਉੱਚ ਕੋਟੀ ਦੇ ਵਿਦਵਾਨ ਬਣੇ, ਇੱਥੋਂ ਤੱਕ ਕਿ ਜੱਜ ਵੀ। ਇਸ ਸਕੂਲ ਵਿੱਚ ਇਕੱਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਨਹੀਂ ਪੜ੍ਹੇ, ਸਗੋਂ ਪੰਜਾਬ ਦੇ ਦੋ ਦੋ ਮੁੱਖ ਮੰਤਰੀਆਂ ਨੇ ਇੱਥੋਂ ਹੀ ਸਿੱਖਿਆ ਹਾਸਲ ਕੀਤੀ। ਮਰਹੂਮ ਮੁੱਖ ਮੰਤਰੀ justice gurnam singh ਅਤੇ beant singh ਵੀ ਇਸੇ ਸਕੂਲ ਵਿੱਚ ਪੜ੍ਹੇ। ਡੇਰਾ ਬਿਆਸ ਦੇ ਮੁਖੀ ਰਹੇ ਬਾਬਾ ਸਾਵਨ ਸਿੰਘ ਸਣੇ ਹੋਰਨਾਂ ਅਨੇਕਾਂ ਅਹਿਮ ਹਸਤੀਆਂ ਦੀ ਪਾਠਸ਼ਾਲਾ ਇਹ ਸਕੂਲ ਰਿਹਾ। ਇਸ ਸਕੂਲ ਦੇ ਅੰਦਰ ਵਿਹੜੇ ਵਿੱਚ 1947 ਤੋਂ ਪਹਿਲਾਂ ਦੇਸ਼ ਦਾ ਵੱਡ ਆਕਾਰੀ ਨਕਸ਼ਾ ਵੀ ਦੇਖਣ ਨੂੰ ਮਿਲਦਾ ਹੈ। ਬਰਤਾਨਵੀ ਕਾਰਜਕਾਲ ਸਮੇਂ ਬਣੇ ਇਸ ਨਕਸ਼ੇ ਵਿੱਚ ਪਾਕਿਸਤਾਨ ਵੀ ਭਾਰਤ ਦਾ ਹਿੱਸਾ ਦਿਖਾਇਆ ਗਿਆ ਹੈ, ਕਿਉਂਕਿ ਉਸ ਵੇਲੇ ਪਾਕਿਸਤਾਨ ਦੀ ਹੋਂਦ ਹੀ ਨਹੀਂ ਸੀ। ਹੈ ਨਾ ਕਮਾਲ ਦਾ ਇਤਿਹਾਸਕ ਦਸਤਾਵੇਜ਼? ਬਾਕੀ ਗੱਲਾਂ ਛੱਡੋ, ਦੋ ਗੱਲਾਂ ਕਰਕੇ ਹੀ ਸਕੂਲ ਦੀ ਇਸ ਇਮਾਰਤ ਨੂੰ ਸੰਭਾਲਣਾ ਬੇਹੱਦ ਜ਼ਰੂਰੀ ਹੈ। ਇੱਕ ਤਾਂ ਇੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਪੜ੍ਹੇ, ਦੂਜਾ ਸਕੂਲ ਅੰਦਰ ਅਣਵੰਡੇ ਦੇਸ਼ ਦਾ ਪੁਰਾਣਾ ਨਕਸ਼ਾ। ਇਹਨਾਂ ਦੋ ਗੱਲਾਂ ਕਰਕੇ ਹੀ ਇਸ ਨੂੰ ਵਿਰਾਸਤੀ ਇਮਾਰਤ ਵਜੋਂ ਸੰਭਾਲਿਆ ਜਾਵੇ ਅਤੇ ਇਹ ਟੂਰਿਸਟ ਸਥਾਨ ਵਜੋਂ ਵੀ ਵਿਕਸਿਤ ਹੋ ਸਕਦਾ ਹੈ। ਭਾਵੇਂ ਅੱਜ ਅਸੀਂ ਇਸ ਦੀ ਅਹਿਮੀਅਤ ਅਤੇ ਕੀਮਤ ਨਾ ਜਾਣਦੇ ਹੋਈਏ, ਪਰ ਭਵਿੱਖ ਵਿੱਚ ਜਦੋਂ ਇਹ ਪਤਾ ਲੱਗੂ ਤਾਂ ਇਸ ਨੂੰ ਨਾ ਸਾਂਭਣ ਦਾ ਅਫਸੋਸ ਸਦੀਆਂ ਤੱਕ ਰਹੇਗਾ। ਸਰਕਾਰਾਂ ਦੀ ਬੇਰੁਖੀ ਕਾਰਨ ਪਹਿਲਾਂ ਹੀ ਸਕੂਲ ਦੀ ਪ੍ਰਾਚੀਨ ਅਤੇ ਖੂਬਸੂਰਤ ਇਮਾਰਤ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਕਿਸੇ ਅਣਸੁਖਾਵੀਂ ਘਟਨਾ ਦੇ ਡਰੋਂ ਮਹਿਕਮੇ ਵੱਲੋਂ ਤਾਲਾ ਲਾਏ ਜਾਣ ਬਾਅਦ ਸਕੂਲ ਦੇ ਵਿਦਿਆਰਥੀ ਲੈਬ ਅਤੇ ਦਫ਼ਤਰੀ ਕੰਮਕਾਰ ਲਈ ਬਣਾਏ ਕਮਰਿਆਂ ਵਿੱਚ ਪੜ੍ਹਾਈ ਲਈ ਮਜਬੂਰ ਨੇ। ਪੁਰਾਣਿਆਂ ਸਮਿਆਂ ਵਿੱਚ ਦੂਰ ਦੁਰਾਡੇ ਦੇ ਵਿਦਿਆਰਥੀ ਇਸ ਸਕੂਲ ਵਿੱਚ ਪੜ੍ਹਨ ਲਈ ਆਉਂਦੇ ਸਨ, ਪਰ ਉਸੇ ਸਕੂਲ ਵਿੱਚ ਹੁਣ ਅਧਿਆਪਕਾਂ ਅਤੇ ਵਿਦਿਆਰਥੀਆਂ ਦੀ ਘਾਟ ਰੜਕਦੀ ਹੈ। ਪਿੰਡ ਵਾਸੀਆਂ ਸਣੇ ਪੁਰਾਣੇ ਵਿਦਿਆਰਥੀਆਂ ਵੱਲੋਂ ਕੀਤੀਆਂ ਅਨੇਕਾਂ ਅਪੀਲਾਂ ਦੇ ਬਾਵਜੂਦ ਸਕੂਲ ਉੱਪਰ ਸਰਕਾਰ ਦੀ ਸਵੱਲੀ ਨਜ਼ਰ ਨਹੀਂ ਪਈ। ਯੂਥ ਅਕਾਲੀ ਦਲ ਦੇ ਆਗੂ ਜਸਕਰਨ ਦਿਓਲ ਨੇ ਇਸ ਸਕੂਲ ਦਾ ਦੌਰਾ ਕੀਤਾ। ਉਹਨਾਂ ਵੀ ਇਸ ਨੂੰ ਹੈਰੀਟੇਜ ਵਜੋਂ ਸਾਂਭਣ ਦੀ ਮੰਗ ਰੱਖੀ। ਕਿਸੇ ਸਮੇਂ ਸਕੂਲ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਅਤੇ ਪਿੰਡ ਦੇ ਅਗਾਂਹਵਧੂ ਸੋਚ ਦੇ ਧਾਰਨੀ ਲੋਕਾਂ ਨੇ ਵੀ ਸਕੂਲ ਦੀ ਇਤਿਹਾਸਕ ਮਹੱਤਤਾ ਦਾ ਜ਼ਿਕਰ ਕਰਦੇ ਹੋਏ ਸਰਕਾਰ ਨੂੰ ਇਹ ਇਮਾਰਤ ਨਾ ਢਾਉਣ ਦੀ ਅਪੀਲ ਕੀਤੀ ਹੈ। ਸੇਵਾ ਮੁਕਤ ਪ੍ਰਿੰਸੀਪਲ ਬਲਵਿੰਦਰ ਸਿੰਘ ਨੇ ਦੱਸਿਆ ਕਿ ਇਸ ਸਕੂਲ ਨੂੰ 1992-93 ਵਿੱਚ ਸੀਨੀਅਰ ਸੈਕੰਡਰੀ ਸਕੂਲ ਦਾ ਦਰਜਾ ਹਾਸਲ ਹੋਇਆ ਸੀ। ਉਹਨਾਂ ਸਣੇ ਹੋਰਨਾਂ ਪਿੰਡ ਵਾਸੀਆਂ ਨੇ ਸਰਕਾਰ ਤੋਂ ਇਤਿਹਾਸਕ ਸਕੂਲ ਦੀ ਸਾਰ ਲੈਣ ਦੀ ਮੰਗ ਕੀਤੀ ਹੈ। ਦੱਸਣਾ ਬਣਦਾ ਕਿ ਯੂਰਪ ਦੇ ਕਈ ਮੁਲਕਾਂ ਸਣੇ ਦੁਨੀਆ ਦੇ ਹੋਰਨਾਂ ਮੁਲਕਾਂ ਨੇ ਵੀ ਆਪਣਾ ਇਤਿਹਾਸ ਸੰਭਾਲ ਕੇ ਰੱਖਿਆ ਹੋਇਆ ਹੈ। ਹੁਣ ਤੁਸੀਂ ਕਹਿਣਾ ਹੈ ਕਿ ਇੱਕ ਸਕੂਲ ਨੂੰ ਸਾਂਭਣ ਦੀ ਕੀ ਲੋੜ, ਸਹੀ ਹੈ। ਜੇਕਰ ਇਹ ਵੀ ਹੋਰਨਾਂ ਸਕੂਲਾਂ ਵਾਂਗ ਆਮ ਸਕੂਲ ਹੁੰਦਾ ਤਾਂ ਇਸ ਨੂੰ ਵੀ ਢਾਹ ਕੇ ਵਿਦਿਆਰਥੀਆਂ ਲਈ ਨਵੀਂ ਇਮਾਰਤ ਬਣਨੀ ਜ਼ਰੂਰੀ ਸੀ, ਪਰ ਇਸ ਸਕੂਲ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਪੜ੍ਹੇ ਸਨ। ਜਿਵੇਂ ਉਹਨਾਂ ਦੇ ਜੱਦੀ ਘਰ ਨੂੰ ਸੰਭਾਲਿਆ ਹੋਇਆ ਹੈ, ਉਵੇਂ ਹੀ ਇਸ ਸਕੂਲ ਦਾ ਇੱਕ ਹਿੱਸਾ ਵੀ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕਾਂਗੇ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਕਿਹੜੇ ਡੈਸਕਾਂ ਅਤੇ ਕਿਹੜੀਆਂ ਜਮਾਤਾਂ ਵਿੱਚ ਬੈਠ ਕੇ ਪੜ੍ਹਦੇ ਰਹੇ ਨੇ। ਜੇਕਰ ਸਕੂਲ ਦੀਆਂ ਛੱਤਾਂ ਡਿੱਗਣ ਵਾਲੀਆਂ ਨੇ ਤਾਂ ਇਹ ਬਦਲ ਦਿਓ, ਪਾਸਿਆਂ ਉੱਤੇ ਪਿੱਲਰ ਲਾ ਕੇ ਲੈਂਟਰ ਪਾ ਦਿਓ, ਨਹੀਂ ਤਾਂ ਵਿਦੇਸ਼ਾਂ ਤੋਂ ਸੇਧ ਲੈ ਲਓ, ਜਿਨ੍ਹਾਂ ਨੇ ਸਦੀਆਂ ਪੁਰਾਣੀਆਂ ਇਮਾਰਤਾਂ ਨੂੰ ਅੱਜ ਵੀ ਸੰਭਾਲਿਆ ਹੋਇਆ ਹੈ। ਉਵੇਂ ਹੀ ਅਸੀਂ ਕਿਉਂ ਨਹੀਂ ਕਰ ਸਕਦੇ? ਹੁਣ ਇਹ ਸਵਾਲ ਸਾਨੂੰ ਸਾਰਿਆਂ ਨੂੰ ਹੈ ਕਿ ਕੀ ਅਸੀਂ ਅਮੀਰ ਵਿਰਾਸਤ, ਇਤਿਹਾਸਕ ਇਮਾਰਤ ਸਾਂਭ ਸਕਾਂਗੇ?
ਇਸ ਇਲਾਕੇ ਦੇ ਵਿੱਚ ਜਿਹੜੀ ਸਿੱਖਿਆ ਦੀ ਲਹਿਰ ਆ, ਉਹ ਇਸ ਸਕੂਲ ਤੋਂ ਪੈਦਾ ਹੋਈ। ਇਸੇ ਕਰਕੇ ਜਿਹੜੀ ਇਹ ਬੈਲਟ ਆ, gujjarwal ਹੋ ਗਿਆ, ਲਤਾਲਾ ਹੋ ਗਿਆ, ਫੱਲੇਵਾਲ, ਇਸੇ ਕਰਕੇ ਤੁਹਾਨੂੰ ਇੱਥੇ ਵੱਖ-ਵੱਖ ਜੋ ਸਰਕਾਰੀ ਵਿਭਾਗ ਨੇ, ਅੱਜ ਦੇ ਨਹੀਂ, ਆਜ਼ਾਦੀ ਤੋਂ ਪਹਿਲਾਂ ਦੇ, ਉਹਨਾਂ ਦੇ ਵਿੱਚ ਇਹਨਾਂ ਪਿੰਡਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਜ਼ਿਆਦਾ ਸੀ। ਚਾਹੇ ਕੋਈ ਫੌਜ ਦੇ ਵਿੱਚ ਬੜੇ ਸਤਿਕਾਰਯੋਗ ਕੈਪਟਨ ਰਹੇ ਨੇ, ਚਾਹੇ ਕੋਈ ਉਹ ਜਿਹੜੀ ਅੰਗਰੇਜ਼ਾਂ ਦੀ ਪੁਲਿਸ ਹੁੰਦੀ ਸੀ, ਇੱਥੇ ਤੱਕ ਕਿ ਜੁਡੀਸ਼ੀਅਲ ਪੋਸਟਾਂ ਦੇ ਵਿੱਚ ਵੀ ਇੱਥੇ ਦੇ ਸਟੂਡੈਂਟ ਪੜ੍ਹ ਕੇ ਉਹਨਾਂ ਨੇ ਸੇਵਾਵਾਂ ਦਿੱਤੀਆਂ ਨੇ। ਤਾਂ ਇੱਕੋ ਹੀ ਬੇਨਤੀ ਹੈ ਸਰਕਾਰ ਨੂੰ, ਬੜੀ ਨਿਮਰਤਾ ਦੇ ਨਾਲ ਪਿੰਡ ਵਾਸੀਆਂ ਵੱਲੋਂ, ਸਾਡੇ ਵੱਲੋਂ ਬੇਨਤੀ ਹੈ, ਕਿਉਂਕਿ ਇਹ ਸਾਡਾ ਇਲਾਕਾ ਵਾ, ਕਿ ਇਸ ਨੂੰ ਜਲਦੀ ਤੋਂ ਜਲਦ ਪ੍ਰੀਜ਼ਰਵ ਕਰਕੇ ਕੁਝ ਹਿੱਸਾ ਇਹਦਾ as a heritage site announce ਕਰ ਦਿੱਤਾ ਜਾਵੇ, ਤਾਂ ਕਿ ਆਲੇ ਦੁਆਲੇ ਤੋਂ ਜਿਹੜੇ ਹੋਰ ਸਕੂਲਾਂ ਦੇ ਬੱਚੇ ਨੇ ਇੱਥੇ ਟ੍ਰਿਪ ਆਉਣ ਤੇ ਉਹ ਇੱਥੇ ਸੱਚ ਪੁੱਛੋ ਇੱਥੇ ਖੜ੍ਹ ਕੇ ਅਹਿਸਾਸ ਹੁੰਦਾ ਵਾ, ਉਸ ਵੇਲੇ ਦਾ ਕੁਛ ਅਹਿਸਾਸ ਹੁੰਦਾ ਵੀ ਉਦੋਂ ਕੀ ਇੱਥੇ ਮਾਹੌਲ ਸੀ।